ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਏਅਰਪੋਰਟ ਤੇ ਕੱਲ੍ਹ ਆਏ ਸੀ ਤਾਂ ਇਹਨਾਂ ਦਾ ਕੋਈ ਸਿਸਟਮ 'ਚ ਪ੍ਰੋਬਲਮ ਆਈ ਹੈ। ਸੋ ਅੱਜ ਵੀ ਆਪਾਂ ਚੈੱਕ ਆਏ ਸੀ ਕੋਈ ਕੰਮ ਲਈ, ਫਲਾਈਟ ਲਈ, ਤੇ ਤੁਹਾਨੂੰ ਚੈੱਕ ਕਰਾ ਰਹੇ ਹਾਂ ਕਿਹੜੀਆਂ ਫਲਾਈਟਾਂ ਕਿੰਨੀਆਂ ਕੁ ਡਿਲੇ ਹੋ ਰਹੀਆਂ। ਇਹਨਾਂ ਦੇ ਕੋਈ ਮਾਈਕਰੋਸਾਫਟ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਜਿੱਥੇ ਤੁਸੀਂ ਸਕਰੀਨ ਤੇ ਲੱਗੀਆਂ ਫਲਾਈਟਾਂ ਚੈੱਕ ਕਰ ਸਕਦੇ ਆ। ਜਿਹੜੀਆਂ ਕਿ ਡਿਪਾਰਚਰ ਵਾਲੀਆਂ ਫਲਾਈਟਾਂ ਆਲਮੋਸਟ ਸੇਮ ਟਾਈਮ ਤੇ ਆ ਨਾ, ਇਹਨਾਂ ਵਿੱਚੋਂ ਕੁਝ ਹੀ ਫਲਾਈਟਾਂ ਡਿਲੇ ਹੋ ਰਹੀਆਂ ਵਾ, ਬਟ ਸਾਰੀ ਦੁਨੀਆ 'ਚ ਕੋਈ ਆਲਮੋਸਟ ਚੌਦਾਂ ਸੌ ਫਲਾਈਟ ਜਿਹੜੀ ਕੈਂਸਲ ਹੋ ਚੁੱਕੀ ਹੈ। ਇਹ ਇਕੱਲੀ ਇੱਕ ਏਅਰਪੋਰਟ ਦੀ ਪ੍ਰੋਬਲਮ ਨਹੀਂ ਹੈ, ਇਹ ਸਾਰੇ ਏਅਰਪੋਰਟਾਂ 'ਤੇ ਹੋਈ ਹੈ ਦੁਨੀਆ 'ਚ। ਤੇ ਤੁਸੀਂ ਆ ਜਿਹੜੀਆਂ ਫਲਾਈਟਾਂ ਅਰਾਈਵਲ ਆ, ਇਹ ਸ- ਤੁਸੀਂ ਚੈੱਕ ਕਰ ਸਕਦੇ ਸਕਰੀਨ ਤੇ, ਕੈਂਸਲ ਤਾਂ ਨਹੀਂ ਹੋਈਆਂ ਬਟ ਮੋਸਟਲੀ ਡਿਲੇ ਹੋ ਕੇ ਆ ਰਹੀਆਂ, ਕੋਈ ਦੋ ਘੰਟੇ, ਕੋਈ ਤਿੰਨ ਘੰਟੇ, ਕਿਉਂਕਿ ਇਹਨਾਂ ਦੇ ਸਿਸਟਮ 'ਚ ਮਾਈਕਰੋਸਾਫਟ ਦੇ ਕੋਈ ਪ੍ਰੋਬਲਮ ਆਈ ਹੈ, ਜਿਹਦੇ ਕਰਕੇ ਇਹਨਾਂ ਦਾ ਸਿਸਟਮ ਚੰਗੀ ਤਰ੍ਹਾਂ ਪੈਸੰਜਰ ਦੀ ਡਿਟੇਲ ਜਾਂ ਹੋਰ ਸਮਥਿੰਗ ਨਾ ਏਅਰਲਾਈਨ ਦਾ ਜਿਹੜਾ ਲੈਂਡਿੰਗ ਆ ਉਹ ਸਿੱਧੀ ਦੱਸ ਨਹੀਂ ਰਹੇ ਸਿਸਟਮ ਦੇ ਵਿੱਚ। ਸੋ ਨੈਕਸਟ ਵੀਡੀਓ ਲਈ ਫੋਲੋ ਕਰ ਲਓ ਆਪਾਂ ਨੂੰ।